ਸੋ POSU-NAMA ਦੇਖ ਰਹੇ ਸਾਰੇ ਸਤਿਕਾਰਯੋਗ ਸਾਥੀਆਂ ਦਾ ਇੱਕ ਵਾਰ ਫਿਰ ਦੁਬਾਰਾ ਸਵਾਗਤ ਹੈ। ਅੱਜ ਅਸੀਂ ਇਸ ਕੈਂਪ ਦੇ ਵਿੱਚ ਪਹੁੰਚੇ ਹਾਂ, ਤੋਂ ਇੱਥੇ ਜਿੰਨੇ ਵੀ ਮਰੀਜ਼ਾਂ ਦਾ ਡਾਕਟਰ ਸਾਹਿਬ ਚੈੱਕਅਪ ਕਰ ਰਹੇ ਨੇ, ਆਪਾਂ ਗੱਲ ਕਰਦੇ ਇਹਨਾਂ ਨਾਲ ਵੀ ਕਿਸ ਤਰ੍ਹਾਂ ਇਹ ਮੈਨੇਜ ਕਰਦੇ ਨੇ, ਕੀ ਗੱਲਬਾਤ ਹੈ। ਡਾਕਟਰ ਸਾਹਿਬ, ਤੁਹਾਡਾ ਨਾਮ ਸਰ?
ਅਹ ਪਹਿਲਾਂ ਤਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਸੁਖਪ੍ਰੀਤ ਸਿੰਘ ਹੈ ਤੇ ਮੈਂ ਜੋ ਸਪੈਸ਼ਲਿਸਟ ਹਾਂ, ਉਹ ਸ਼ੂਗਰ ਦਾ ਹੋ ਗਿਆ, ਬੀਪੀ ਦਾ ਹੋ ਗਿਆ, ਜਾਂ ਕਿਸੇ ਨੂੰ ਅਧਰੰਗ ਦਾ ਦੌਰਾ ਪਿਆ ਹੋਵੇ, ਹਾਰਟ ਦੀ ਦਿੱਕਤ ਹੋਵੇ ਜਾਂ ਕਿਸੇ ਨੂੰ ਗਠੀਆ ਹੋਵੇ।
ਜੀ। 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 ਜੀ ਸਰ।
ਤੇ ਸਾਡੇ ਮੈਂ ਮੈਸ਼ ਪ੍ਰੋ ਲਾਈਫ ਹਸਪੀਟਲ ਤੋਂ ਆ ਤੇ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਜਿਹੜੇ ਆਪਣੇ ਯੋਗਦਾਨ ਨਾਲ ਇੱਕ ਆਹ ਜਿਹੜਾ ਕੈਂਪ ਆ, ਉਹ ਅਸੀਂ ਆਰਗੇਨਾਈਜ਼ ਕੀਤਾ ਹੈ।
ਜੀ। ਜੀ ਜੀ।
ਤੇ ਅਸੀਂ ਇਸ ਵਿੱਚ ਆਪਣੇ ਕੈਂਪ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਪੈਸ਼ਲਟੀਆਂ ਜਿਹੜੇ ਹੈਗੇ, ਵੱਖ-ਵੱਖ ਤਰ੍ਹਾਂ ਦੇ ਡਾਕਟਰਾਂ ਦੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ।
ਜੀ।
ਜਿੱਦਾਂ ਕਿ ਮੈਂ ਖੁਦ ਬੀਪੀ ਦਾ, ਸ਼ੂਗਰ ਹੋ ਗਿਆ, ਬਲੱਡ ਪ੍ਰੈਸ਼ਰ ਵੱਧਦਾ ਹੋਵੇ, ਅਧਰੰਗ ਹੋਇਆ ਹੋਵੇ ਕਿਸੇ ਨੂੰ, ਜੋੜਾਂ ਦਾ ਦਰਦ ਹੋਵੇ, ਗਠੀਆ ਹੋਇਆ ਹੋਵੇ ਜਾਂ ਫਿਰ ਹੋਰ ਵੀ ਕਿਸੇ ਤਰ੍ਹਾਂ ਦੀ ਅ, ਗੁ- ਗੁਰਦਿਆਂ ਦੀਆਂ ਬਿਮਾਰੀਆਂ ਜਾਂ ਲਿਵਰ ਦੀਆਂ ਬਿਮਾਰੀਆਂ ਦਾ ਇਲਾਜ ਇੱਥੇ ਅਸੀਂ ਜਿਹੜੀ ਅ, ਜਿਹੜੀ ਸਾਡੀ ਕੰਸਲਟੇਸ਼ਨ ਆ ਜਾਂ ਸਾਡੀ ਜਿਹੜੀ ਜਿਹੜੀ ਆਹ ਸੇਵਾਵਾਂ, ਉਹ ਸਾਨੂੰ ਫ੍ਰੀ ਆਫ ਕਾਸਟ ਦਿੱਤੀਆਂ ਜਾ ਰਹੀਆਂ ਹਨ। ਤੇ ਨਾਲ ਹੀ ਸਾਡੇ ਹੋਰ ਵੀ ਡਾਕਟਰ ਨੇ ਜਿਹੜੇ ਸਾਡੇ ਨਾਲ ਜਿਹੜੇ ਆਪਣੀਆਂ ਸੇਵਾਵਾਂ ਦੇ ਰਹੇ ਹਨ, ਜਿਵੇਂ ਕਿ ਬੱਚਿਆਂ ਦੇ ਡਾਕਟਰ ਵੀ ਹੈ, ਡਾਈਟੀਸ਼ੀਅਨ ਮੈਡਮ ਵੀ ਹੈ ਤੇ ਨਾਲ ਨਾਲ ਸਾਡੇ ਗਾਇਨੀ ਦੇ ਡਾਕਟਰ ਵੀ ਜਿਹੜੇ ਹੈਗੇ ਆ ਅਵੇਲੇਬਲ ਹੈਗੇ ਆ।
ਜੀ। ਬਹੁਤ ਜੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
Thank you.
ਦੇਖੋ, ਆਪਾਂ ਕਹਿੰਦੇ ਆ ਅਕਸਰ ਵੀ ਜਿਹੜਾ ਆਪਾਂ ਸਮਾਜ ਦੇ ਵਿੱਚ ਅਕਸਰ ਗੱਲ ਚੱਲਦੀ ਆ ਵੀ ਜਿਹੜੇ ਡਾਕਟਰ ਨੇ ਉਹ ਦੂਜਾ ਰੱਬ ਨੇ। ਅੱਜ ਵਾਕਈ ਗੱਲ ਇਹ ਸਿੱਧ ਹੋ ਰਹੀ ਹੈਗੀ, ਕਿਉਂਕਿ ਇੱਕ ਬਿਨਾਂ ਨਿਸਵਾਰਥ ਤੋਂ ਡਾਕਟਰ ਸਾਹਿਬ ਕੰਮ ਕਰ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
Thank you ਜੀ।
ਇਸੇ ਤਰ੍ਹਾਂ ਪਰਮਾਤਮਾ ਤੁਹਾਨੂੰ ਹੋਰ ਵੀ ਅੱਗੇ।
ਇਹ ਜਿਹੜਾ ਧੰਨਵਾਦ ਆ, ਉਹ ਤੁਹਾਡਾ ਸਾਰਿਆਂ ਦਾ ਵਾ, ਜਿਨ੍ਹਾਂ ਨੇ ਮਿਲ ਕੇ ਇਹ ਇੱਕ ਜਿਹੜਾ ਸਾਡਾ ਜਿਹੜਾ ਇਹ ਆਪਾਂ ਯੋਜਨਾ ਕੀਤੀ ਹੈ, ਤਾਂ ਕਿ ਜੋ ਜਿਹੜੇ ਆਮ ਲੋਕ ਨੇ ਜੋ ਹਸਪਤਾਲ ਨਹੀਂ ਪਹੁੰਚ ਸਕਦੇ, ਤਾਂ ਕਿ ਉਹਨਾਂ ਨੂੰ ਜਿਹੜੀ ਸਾਡੀਆਂ ਸੇਵਾਵਾਂ ਵਾ ਉਹ ਪ੍ਰਾਪਤ ਹੋਣ ਤੇ ਅਸੀਂ ਉਹਨਾਂ ਨੂੰ ਇੱਕ ਵਾਜਬ ਰੇਟਾਂ ਤੇ ਜਾਂ ਕਦੇ ਵੀ ਉਹਨਾਂ ਨੂੰ ਸਾਡੀ ਲੋੜ ਹੈ ਤਾਂ ਅਸੀਂ ਉਹਨਾਂ ਨੂੰ ਉਹਨਾਂ ਨੂੰ ਪ੍ਰਾਇੋਰਟੀ ਤੇ ਤੇ ਪਹਿਲਾਂ ਰੱਖ ਕੇ ਉਹਨਾਂ ਦਾ ਜਿਹੜਾ ਇਲਾਜ ਕਰਾਂਗੇ ਤੇ ਨਾਲ ਨਾਲ ਜਿਹੜੀ ਸਾਡੀ ਸੇਵਾਵਾਂ ਨੇ ਅਸੀਂ ਇਸ ਇਲਾਕੇ ਤੇ ਹੋਰ ਜਿਹੜੇ ਪਿੰਡ ਨੇ ਅਸੀਂ ਉਹਨਾਂ ਨੂੰ ਵੀ ਦੇਣ ਦੀ ਕੋਸ਼ਿਸ਼ ਕਰਾਂਗੇ।
ਬਹੁਤ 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 ਧੰਨਵਾਦ ਸਰ, thank you sir, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਹੁਣ ਆਪਾਂ ਡਾਕਟਰ ਸਾਹਿਬ ਕੋਲ ਪਹੁੰਚੇ ਹਾਂ, ਤਾਂ ਸਤਿਕਾਰਯੋਗ ਸਾਥੀਆਂ ਨੂੰ ਮੈਂ ਦੁਬਾਰਾ ਫੇਰ ਇੱਕ ਵਾਰ welcome ਕਰ ਦਾਂਗਾ। ਅੱਜ ਆਪਣੇ ਕੋਲੇ ਇੱਥੇ ਕੈਂਪ ਦੇ ਵਿੱਚ ਜੋ ਡਾਕਟਰ ਸਾਹਿਬ ਪਹੁੰਚੇ ਆ, ਆਪਾਂ ਇਹਨਾਂ ਨਾਲ ਗੱਲ ਕਰ ਦਿਆਂਗੇ। ਪਹਿਲਾਂ ਡਾਕਟਰ ਸਾਹਿਬ, ਬਹੁਤ ਬਹੁਤ thank you ਤੁਹਾਡਾ, ਸਤਿ ਸ਼੍ਰੀ ਅਕਾਲ।
Thank you ਜੀ, thank you, ਸਤਿ ਸ਼੍ਰੀ ਅਕਾਲ ਜੀ, thank you.
ਮੈਂ ਤੁਹਾਡੇ ਕੋਲੇ ਪੁੱਛਣਾ ਚਾਹਾਂਗਾ ਵੀ ਤੁਸੀਂ ਅੱਜ ਜੋ ਇੱਥੇ ਫੈਸਿਲਿਟੀਆਂ ਦੇ ਰਹੇ ਹੋ, ਕਿਸ ਕਿਸ ਚੀਜ਼ ਦਾ ਤੁਸੀਂ ਇਲਾਜ ਕਰ ਰਹੇ ਹੋ ਤੇ ਕੀ ਕੀ ਆਪਾਂ ਨੂੰ ਜਿਹੜਾ ਪਬਲਿਕ ਨੂੰ, ਆਮ ਨੂੰ ਆਪਾਂ ਫੈਸਿਲਿਟੀਆਂ ਦੇ ਰਹੇ ਹਾਂ?
ਜੀ ਜੀ ਅਹ ਜੀ ਮੈਂ ਡਾਕਟਰ ਕਿਰਨਜੋਤ ਕੌਰ ਹਾਂ, child specialist, mash pro life hospital ਤੋਂ। ਸੋ ਅੱਜ ਅਸੀਂ ਬੇਸਿਕਲੀ ਮੈਂ ਅਹ, ਇਸ ਕੈਂਪ ਦਾ ਹਿੱਸਾ ਬਣ- ਬਣੀ ਹਾਂ। ਅਸੀਂ ਬੱਚਿਆਂ ਦੀ ਟ੍ਰੀਟਮੈਂਟ ਦੇ ਲਈ ਆਏ ਹਾਂ।
ਜੀ।
ਸੋ ਜੋ ਵੀ ਬੱਚਿਆਂ 'ਚ ਨਾਰਮਲ ਕਾਮਨਲੀ ਦੇਖਣ ਵਾਲੀਆਂ ਪ੍ਰੋਬਲਮਸ, ਖਾਂਸੀ ਜ਼ੁਕਾਮ ਹੋ ਗਿਆ, ਭੁੱਖ ਘੱਟ ਲੱਗਣਾ ਜਾਂ ਭੁੱਖ ਵੱਧ ਲੱਗਣਾ, ਖਾਧਾ ਪੀਤਾ ਨਾ ਲੱਗਣਾ, ਸਿਹਤ ਨਾ ਬਣਨਾ, ਬੱਚਿਆਂ ਦੀ ਗਰੋਥ ਤੇ ਡਿਵੈਲਪਮੈਂਟ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਉਹਨਾਂ ਦਾ weight ਜਾਂ ਉਹਨਾਂ ਦੀ ਹਾਈਟ ਨਾਰਮਲ ਹੈ ਜਾਂ ਨਹੀਂ, ਇਹ ਸਾਰੀਆਂ ਚੀਜ਼ਾਂ ਅਸੀਂ ਦੇਖਦੇ ਹਾਂ।
ਜੀ।
ਬਾਕੀ ਨਾਰਮਲ ਜਨਰਲ ਬੱਚਿਆਂ ਦੀ ਕਾਮਨ ਜੋ ਵੀ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਦਾ ਇਲਾਜ ਵੀ ਕਰ ਰਹੇ ਹਾਂ ਜੀ।
ਫਿਰ ਆਪਾਂ ਅਗਰ ਦੇਖਿਆ ਜਾਵੇ ਡਾਕਟਰ ਸਾਹਿਬ ਵੀ ਕਈ ਲੋਕ ਬਹੁਤ ਇਹ ਚੀਜ਼ ਨੂੰ ਕਹਿੰਦੇ ਨੇ ਵੀ ਸਾਡਾ ਜਿਹੜਾ ਇਲਾਜ ਆ ਬੜਾ ਮਹਿੰਗਾ ਹੋ ਰਿਹਾ ਹੈਗਾ, ਆਪਣੇ ਕੋਲ ਕੀ ਕੀ ਸੁਵਿਧਾਵਾਂ ਨੇਗੀਆਂ?
ਅਸੀਂ ਮੇਰੇ ਕੋਲ ਜਨਰਲ ਪੀਡੀਆਟ੍ਰਿਕਸ 'ਚ ਅਸੀਂ ਸਾਰੇ ਓਪੀਡੀ ਬੇਸਿਸ ਤੇ ਤੇ ਇੰਡੋਰ ਐਜ਼ ਇਨ ਦਾਖਲ ਕਰਕੇ ਬੱਚੇ ਨੂੰ ਬੱਚਿਆਂ ਦੇ ਕਰਨ ਵਾਲੇ ਸਾਰੇ ਇਲਾਜ ਕੀਤੇ ਜਾਂਦੇ ਹਨ। ਐਟ the same time ਅਸੀਂ ਕੈਂਪ ਦੇ ਰਾਹੀਂ ਪੇਸ਼ੈਂਟਸ ਦੇ ਵਿੱਚ ਕਾਰਡਸ ਵੰਡ ਰਹੇ ਹਾਂ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਹਸਪੀਟਲ ਦੇ ਅਲੱਗ-ਅਲੱਗ ਸੁਵਿਧਾਵਾਂ ਤੇ ਡਿਸਕਾਊਂਟ ਮਿਲਣਗੇ। ਪੰਜਾਹ ਪਰਸੈਂਟ ਤੁਹਾਨੂੰ ਕੰਸਲਟੇਸ਼ਨ ਤੇ ਡਿਸਕਾਊਂਟ ਮਿਲੇਗਾ, ਲੈਬੋਰੇਟਰੀ ਦੇ ਚਾਰजेस ਵੀ ਘੱਟ ਘੱਟ ਰੇਟ ਤੇ ਮਿਲਣਗੇ ਜਿਹੜੇ ਕੈਂਪ ਦਾ ਹਿੱਸਾ ਬਣਨਗੇ ਪੇਸ਼ੈਂਟ। ਸੋ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਰੀਚ ਵੱਧ ਤੋਂ ਵੱਧ ਲੋਕਾਂ ਤੱਕ ਹੋ ਸਕੇ, ਤਾਂ ਕਿ ਜ਼- ਵੱਧ ਤੋਂ ਵੱਧ ਲੋਕੀ ਲਾਭ ਉਠਾ ਸਕਣ ਸਾਡੀ ਸੇਵਾ।
ਜੀ ਜੀ thank you, ਧੰਨਵਾਦ। ਮਿਸਟਰ ਗੌਰਵ ਭੁੱਲਰ ਜੀ ਨੇ ਸਪੈਸ਼ਲੀ ਦੱਸਿਆ ਵੀ ਅਗਰ ਆਪਾਂ ਉਥੋਂ ਟ੍ਰੀਟ ਲੈਂਦੇ ਆਂਗੇ ਤਾਂ ਸਾ- ਤੁਹਾਨੂੰ ਸਪੈਸ਼ਲੀ ਇੱਕ ਕਾਰਡ ਬਣੇਗਾ, ਉਸ ਕਾਰਡ ਤੇ ਤੁਹਾਡਾ ਫੈਮਿਲੀ ਕਾਰਡ ਤੇ ਯਾਨੀ ਕਾਫੀ ਤੁਹਾਨੂੰ ਹੋਰ ਵੀ ਅੱਗੇ ਫੈਸਿਲਿਟੀਆਂ ਮਿਲਣਗੀਆਂ। ਤੋ ਅੱਗੇ ਆਪਾਂ ਸਰਕਾਰ ਸਾਥੀਆਂ ਨੂੰ ਬੇਨਤੀ, ਅੱਗੇ ਚੱਲਦੇ ਹਾਂ ਆਪਾਂ। Thank you ma'am, ਬਹੁਤ ਬਹੁਤ ਧੰਨਵਾਦ ਤੁਹਾਡਾ। ਡਾਕਟਰ ਸਾਹਿਬ, ਪਹਿਲਾਂ ਸਤਿ ਸ਼੍ਰੀ ਅਕਾਲ, ਤੁਹਾਡਾ ਸ਼ੁਭ ਨਾਮ ਜੀ?
ਡਾਈਟੀਸ਼ੀਅਨ ਪੂਜਾ ਵਰਮਾ।
ਹਾਂਜੀ, ਪੂਰਾ ਨਾਮ ਜੀ ਤੁਹਾਡਾ। ਜੀ ਆਇਆਂ ਪੋਸਟੋ ਚੈਨਲ ਤੇ, ਔਰ ਅਸੀਂ ਤੁਹਾਡੇ ਕੋਲ ਤੁਹਾਡੇ ਕੋਲੋਂ ਕੀ ਕੀ ਫੈਸਿਲਿਟੀਆਂ ਆਪਾਂ ਦੇ ਰਹੇ ਹਾਂ ਪਬਲਿਕ ਨੂੰ, ਉਹਦੇ ਬਾਰੇ ਜਾਣਕਾਰੀ ਲੈਣੀ ਤੁਹਾਡੇ ਕੋਲ ਆਏ ਹਾਂ।
ਅਹ ਮੈਂ ਡਾਈਟੀਸ਼ੀਅਨ ਹਾਂ ਤੇ ਮੈਂ ਅਹ, ਲੋਕਾਂ ਨੂੰ ਖਾਣ ਪੀਣ ਦੇ ਬਾਰੇ ਅਵੇਅਰ ਕਰ ਰਹੀ ਹਾਂ ਕਿ ਕਿਸ ਪ੍ਰੋਬਲਮ ਤੇ ਕੀ ਕੀ ਆਪਾਂ ਖਾ ਸਕਦੇ ਹਾਂ, ਜਿੰਨਾ ਆਪਾਂ ਘੱਟ ਤੋਂ ਘੱਟ ਦਵਾਈਆਂ ਨਾਲ ਆਪਾਂ ਸਵਸਥ ਰਹਿ ਸਕੀਏ।
ਜੀ। ਜੀ ਠੀਕ, ਬਹੁਤ ਅੱਛੀ ਗੱਲ ਹੈ ਜੀ, ਕਿਉਂਕਿ ਅੱਜ ਆਪਾਂ ਦੇਖਦੇ ਹਾਂ ਜੋ ਖਾਣ ਪੀਣਾ ਸਾਡਾ ਉਹ ਆਲਰੇਡੀ ਵਿਗੜ ਚੁੱਕਿਆ ਹੈਗਾ। ਅਗਰ ਆਪਾਂ ਚੰਗੀ ਸਿਹਤ ਜਾਂ ਚੰਗੀ ਆਪਾਂ ਡਾਈਟ ਲੈਂਦੇ ਆਂਗੇ ਤਾਂ ਸਾਨੂੰ ਚੰਗੀ ਸਿਹਤ ਤੋਂ ਨਹੀਂ ਮਿਲਦੀ ਹੈਗੀ। ਤੁਹਾਡਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਛਾ, ਇੱਕ ਜਾਂਦਿਆਂ ਦੇ ਹੋਰ ਦੱਸ ਦਿਓ ਵੀ ਜਿਹੜੀ ਸਾਨੂੰ ਡਾਈਟ ਦੇ ਵਿੱਚ ਕੀ ਕੀ ਲੈਣਾ ਚਾਹੀਦਾ ਜਿਹੜਾ ਮੇਨ ਅਸੀਂ ਬਿਮਾਰੀਆਂ ਤੋਂ ਬਚਾਅ ਹੋ ਸਕੇ।
ਸਭ ਤੋਂ ਜ਼ਰੂਰੀ ਗੱਲ, ਆਪਣਾ ਖਾਣਾ ਟਾਈਮ ਤੇ ਖਾਓ, ਘੱਟੋ ਘੱਟ ਆਪਣਾ ਦਸ ਤੋਂ ਬਾਰਾਂ ਗਲਾਸ ਪਾਣੀ ਜ਼ਰੂਰ ਪੀਓ, ਐਟਲੀਸਟ ਤੀਹ ਮਿੰਟ, ਅੱਧਾ ਘੰਟਾ ਡੇਲੀ ਤੁਸੀਂ ਕੋਈ ਨਾ ਕੋਈ ਐਕਸਰਸਾਈਜ਼, ਰਨਿੰਗ, ਵਾਕਿੰਗ, ਕੁਛ ਨਾ ਕੁਛ ਜ਼ਰੂਰ ਕਰੋ, ਜੋ ਅੱਜ ਕੱਲ੍ਹ ਲੋਕ ਨਹੀਂ ਕਰ ਰਹੇ ਹੈਗੇ। ਸਾਰਾ ਦਿਨ ਆਪਣਾ ਫੋਨ ਤੇ ਬੈਠੇ ਰਹਿੰਦੇ ਨੇ। ਤੇ ਪਾਣੀ, ਆਪਣੀ ਵਾਕ, ਆਪਣੀ ਚੰਗੇ ਖਾਣ ਪੀਣ ਤੇ ਧਿਆਨ ਦਿਓ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਸ਼ੁਕਰੀਆ ਜੀ, thank you.